ਸਤਿ ਸ਼੍ਰੀ ਅਕਾਲ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ, ਜਿਹੜਾ ਸਭ ਤੋਂ ਵੱਧ ਲੇਟੈਸਟ ਵਰਕ ਚੱਲ ਰਿਹਾ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ। ਇਹਦੇ ਨਾਲ ਮੈਚਿੰਗ ਬਾਟਮ ਰਹੂਗੀ, ਬਾਟਮ ਤੇ ਵੀ ਵਰਕ ਆਊਗਾ ਜੀ। ਬਹੁਤ ਹੀ ਲਾਜਵਾਬ ਬਿਹਤਰੀਨ ਆਰਟੀਕਲ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਜੀ, ਕਿੰਨੀ ਕਲੀਅਰ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹਦੇ ਵਿੱਚ ਕਲਰ ਮਿਲ ਜਾਣਗੇ। ਇਹ ਵਾਲਾ ਦੁਪੱਟਾ ਆਊਗਾ, ਦੁਪੱਟਾ ਸ਼ਾਨਦਾਰ, ਬਾਟਮ, ਫੁੱਲ ਸੂਟ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਹੈਗਾ ਜੀ। ਬਾਜ਼ਾਰ ਦੇ ਵਿੱਚ 18 18, 19 1900 ਦੀ ਰੇਂਜ ਦੇ ਵਿੱਚ ਇਹ ਸੂਟ ਵਿਕਦੇ ਆ ਜੀ। ਆ ਇਹਦਾ ਸੈਕਿੰਡ ਕਲਰ ਆਊਗਾ, ਦੂਸਰਾ ਕਲਰ ਇਹ ਆਊਗਾ। ਸ਼ਰਟ ਦਾ ਕਲਰ ਸੇਮ ਰਹੂਗਾ ਜੀ, ਬਾਟਮ ਮੈਚਿੰਗ ਆਊਗੀ, ਬਾਟਮ ਦੇ ਅਲੱਗ-ਅਲੱਗ ਕਲਰਸ ਮਿਲ ਜਾਣਗੇ ਜੀ। ਦੇਖੋ, ਬਹੁਤ ਹੀ ਸੋਹਣਾ ਜਿਹੜਾ ਮਾਲ ਆਪਣੇ ਕੋਲੇ ਖੁੱਲ ਚੁੱਕਿਆ ਜੀ, ਨਵਾਂ ਮਾਲ, ਕੱਪੜਾ ਸ਼ਾਨਦਾਰ, ਬਹੁਤ ਹੀ ਸ਼ਾਨਦਾਰ ਸੂਟ ਬਣਿਆ। ਲੇਟੈਸਟ ਜਿਹਾ ਡਿਜ਼ਾਈਨ ਹੈ ਜਿਹੜਾ ਸਭ ਤੋਂ ਵੱਧ ਸੇਲ ਹੋ ਰਿਹਾ ਤੇ ਸਭ ਤੋਂ ਵੱਧ ਜਿਹੜਾ ਇਹ ਡਿਜ਼ਾਈਨਿੰਗ ਚੱਲ ਰਹੀ ਹੈ ਜੀ। Yaddi pandit Cloth House Chauke ਸਾਰੇ ਲੇਟੈਸਟ ਡਿਜ਼ਾਈਨ ਪਹੁੰਚ ਚੁੱਕਿਆ ਜੀ। ਇਹਦਾ ਅਗਲਾ ਕਲਰ ਆ ਜਾਊਗਾ। ਇਹਦਾ ਰੇਟ ਕੋਈ 1800 ਨਹੀਂ, 1900 ਨਹੀਂ, ਆਪਾਂ ਦੇਵਾਂਗੇ ਸਿਰਫ 750 ਰੁਪਏ ਜੀ। 750 ਦਾ ਇਹ ਸੂਟ ਰਹੂਗਾ। ਵਰਕ ਦੇ ਰੇਟ ਤੋਂ ਵੀ ਘੱਟ ਰੇਟ ਦੇ ਵਿੱਚ ਇਹ ਆਪਾਂ ਤੁਹਾਨੂੰ ਸੂਟ ਦੁਪੱਟਾ ਵਿਦ ਵਰਕ ਸਿਰਫ 750 ਰੁਪਏ ਜੀ। 750 ਦਾ ਇਹ ਸੂਟ ਦੇਣਾ ਜੀ। 18 1800, 2 2000 ਦੀ ਰੇਂਜ 'ਚ ਸੇਲ ਹੋਣ ਵਾਲੇ ਇਹ ਸੂਟ ਹੈਗੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਕ ਵਾਰ ਆਪਣੇ ਸ਼ੋਰੂਮ ਤੇ ਜ਼ਰੂਰ ਵਿਜ਼ਿਟ ਕਰੋ, ਜਿੱਥੇ ਕਿ ਹੈਵੀ ਹੈਵੀ ਸੂਟਾਂ ਦੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਚੈੱਕ ਕਰੋ ਜੀ, ਵਿਆਹ ਸ਼ਾਦੀਆਂ ਵਾਲੇ ਫੁੱਲ ਹੈਵੀ ਤੋਂ ਹੈਵੀ ਸੂਟ ਮਿਲ ਜਾਣਗੇ ਜੀ, ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ। ਕੱਪੜੇ ਦੀ ਕੁਆਲਿਟੀ ਵੱਧ ਮਿਲੂਗੀ ਤੇ ਰੇਟ ਤੁਹਾਨੂੰ ਘੱਟ ਮਿਲਣਗੇ ਜੀ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Yaddi pandit Cloth House Chauke. ਆਪਣਾ ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ ਜੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। Yaddi pandit Cloth House Chauke. ਆਪਣਾ ਇੰਸਟਾਗ੍ਰਾਮ ਤੇ ਵੀ ਇਹੀ ਨਾਮ ਤੇ ਜਿਹੜਾ ਪੇਜ ਬਣਿਆ ਹੋਇਆ ਹੈਗਾ ਜੀ। ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਓ, ਕਿਉਂਕਿ ਆਪਾਂ ਨਵੀਂ ਵੀਡੀਓ ਤੇ ਨਵੇਂ offer ਲਾਉਣੇ ਰਹਿੰਦੇ ਆ ਜੀ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। 1800 2000 ਦੀ ਰੇਂਜ ਵਿਕਣ ਵਾਲੇ ਸੂਟ ਸਿਰਫ 800 ਰੁਪਏ ਜੀ। ਕੱਪੜਾ ਸ਼ਾਨਦਾਰ, ਵਰਕ ਸ਼ਾਨਦਾਰ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਜੀ। ਬਾਟਮ ਤੇ ਵਰਕ, ਸ਼ਰਟ ਤੇ ਵਰਕ, ਕਲਰ ਮਿਲ ਜਾਣਗੇ ਜੀ। ਮਾਲ ਆਪਣੇ ਕੋਲੇ ਫੁੱਲ ਓਪਨ ਹੋ ਚੁੱਕਿਆ ਜੀ। ਜਲਦੀ ਤੋਂ ਜਲਦੀ ਵਿਜ਼ਿਟ ਕਰੋ Yaddi pandit Cloth House Chauke ਜੀ। ਧੰਨਵਾਦ ਜੀ।